ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਗੁਰਬਾਣੀ ਸੰਥਿਆ ਦੀ ਕਲਾਸ ਲਗਭਗ ਇੱਕ ਸੌ ਸਤਾਸੀ ਅੰਗ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਸੰਥਿਆ ਚੱਲ ਰਹੀ ਹੈ, ਜਿਸ ਸੰਥਿਆ ਦੀ ਕਲਾਸ ਦੇ ਵਿੱਚ ਅੱਜ ਅਸੀਂ ਸਾਰੇ ਹਾਜ਼ਰ ਹੋਏ ਹਾਂ। ਸੋ ਜਿੰਨੇ ਵੀ ਵਿਦਿਆਰਥੀ ਕਲਾਸ ਦੇ ਵਿੱਚ ਨੇ, ਅੱਜ ਅਸੀਂ ਇੱਕ ਸੌ ਸਤਾਸੀ ਪਾਵਨ ਅੰਗ ਗੌੜੀ ਰਾਗ ਜੋ ਇਹ ਅੱਜ ਪੜ੍ਹਨਾ ਹੈ। ਸੋ ਸਾਰੇ ਵਿਦਿਆਰਥੀ ਕਲਾਸ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਜਿੱਥੇ ਅਸੀਂ ਸ਼ਬਦ ਦੀ ਸਮਾਪਤੀ ਕੀਤੀ ਸੀ ਪਿਛਲੇ ਕਲਾਸ ਦੇ ਅੰਦਰ, ਜਿੱਥੇ ਅਸੀਂ ਪੜ੍ਹ ਕੇ ਲਾਸਟ ਸ਼ਬਦ ਜੋ ਸਮਾਪਤ ਕੀਤਾ ਸੀ, ਕਲਾਸ ਸਮਾਪਤ ਹੋਈ ਸੀ, ਉਹ ਸ਼ਬਦ ਇੱਕ ਬੱਚਾ ਪੜ੍ਹੂਗਾ। ਸੋ ਮੈਂ ਬੇਨਤੀ ਕਰਦਾ ਬੱਚੀ ਗੋਂਦੀਪ ਕੌਰ ਤੇ ਇਹ ਸ਼ਬਦ ਜੋ ਲਾਸਟ ਵਾਲਾ ਇਹ ਪੜ੍ਹਨਗੇ, ਇਸ ਤੋਂ ਬਾਅਦ ਆਪਾਂ ਅੱਗੇ ਕਲਾਸ ਦੀ ਸ਼ੁਰੂਆਤ ਕਰਾਂਗੇ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹਿਲਾ ਪੰਜਵਾਂ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਤਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ। ਸੁਤ ਬਨੇਤਾ ਆਪਨ ਨਹੀਂ ਭਾਈ, ਇਸ਼ਟ ਮੀਤ ਆਪ ਬਾਪ ਨ ਮਾਈ। ਸੋਇ ਨ ਰੂਪਾ ਫੁਨ ਨਹੀਂ ਦਾਮ, ਹੈ ਵਰ ਗੈਵਰ ਆਪਨ ਨਹੀਂ ਕਾਮ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ।
ਹਾਂਜੀ, ਠੀਕ ਹੈ ਜੀ। ਇੱਥੇ ਸੀ ਆਪਣੀ ਪਿਛਲੀ ਕਲਾਸ ਦੀ ਸਮਾਪਤੀ ਹੋਈ। ਬਹੁਤ ਸੋਹਣਾ, ਬੜੇ ਵਧੀਆ ਤਰੀਕੇ ਦੇ ਨਾਲ ਪੜ੍ਹਿਆ। ਐਵੇਂ ਹੀ ਆਪਾਂ ਹਰ ਵਾਰ ਜਦੋਂ ਵੀ ਕਲਾਸ ਅਗਲੀ ਸ਼ੁਰੂਆਤ ਕਰਨੀ ਹੋਏਗੀ, ਜਿੱਥੇ ਸਮਾਪਤੀ ਕੀਤੀ ਆ, ਇੱਕ ਵਿਦਿਆਰਥੀ ਉਸ ਸ਼ਬਦ ਨੂੰ ਹਰ ਵਾਰੀ ਪੜ੍ਹਿਆ ਕਰੇਗਾ। ਸੋ ਹੁਣ ਆਪਾਂ ਕਲਾਸ ਦੀ ਅੱਗੇ ਸ਼ੁਰੂਆਤ ਕਰਦੇ ਹਾਂ। ਹਾਂਜੀ, ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਗੁਰ ਕੇ ਚਰਨ
ਗੁਰ ਕੇ ਚਰਨ
ਊਪਰ ਮੇਰੇ ਮਾਥੇ,
ਉੱਪਰ ਮੇਰੇ ਮਾਥੇ, ਤਾਤੇ
ਤਾਤੇ ਦੁੱਖ ਮੇਰੇ ਸਗਲੇ ਲਾਥੇ।
ਦੁਖ ਮੇਰੇ ਸਗਲੇ ਲਾਥੇ।
ਸਤਿਗੁਰ ਆਪਣੇ
ਸਤਿਗੁਰ ਆਪਣੇ ਕੋ
ਕੋ ਕੁਰਬਾਨੀ, ਸਤਿਗੁਰ ਆਪਣੇ ਕੋ
ਕੁਰਬਾਨੀ, ਸਤਿਗੁਰ ਆਪਣੇ ਕੋ।
ਕੁਰਬਾਨੀ ਆਤਮ ਚੀਨ
ਕੁਰਬਾਨੀ। ਆਤਮ ਚੀਨ।
ਪਰਮ ਰੰਗ ਮਾਨੀ।
ਪਰਮ ਰੰਗ ਮਾਨੀ।
ਰਹਾਉ।
ਰਹਾਉ।
ਚਰਨ ਰੇਣ ਗੁਰ ਕੀ
ਚਰਨ ਰੇਣ ਗੁਰ ਕੀ।
ਮੁਖ ਲਾਗੀ।
ਮੁਖ ਲਾਗੀ।
ਅਹੰਗ ਬੁੱਧ
ਹਮ ਬੁੱਧ।
ਤਿਨ ਸਗਲ ਤਿਆਗੀ।
ਤਿਨ ਸਗਲ ਤਿਆਗੀ।
ਗੁਰ ਕਾ ਸ਼ਬਦ
ਗੁਰ ਕਾ ਸ਼ਬਦ।
ਲਗੋ ਮਨ ਮੀਠਾ।
ਲਗੋ ਮਨ ਮੀਠਾ।
ਪਾਰ ਬ੍ਰਹਮ
ਪਾਰ ਬ੍ਰਹਮ।
ਤਾਤੇ ਮੋਹਿ ਡੀਠਾ।
ਤਾਤੇ ਮੋਹਿ ਡੀਠਾ।
ਗੁਰ ਸੁਖ ਦਾਤਾ
ਗੁਰ ਸੁਖ ਦਾਤਾ।
ਗੁਰ ਕਰਤਾਰ।
ਗੁਰ ਕਰਤਾਰ।
ਜੀ ਪ੍ਰਾਨ
ਜੀ ਪ੍ਰਾਣ।
ਨਾਨਕ ਗੁਰ ਆਧਾਰ।
ਨਾਨਕ ਗੁਰ ਆਧਾਰ।
ਗੌੜੀ ਮਹਿਲਾ ਪੰਜਵਾਂ।
ਗੌੜੀ। ਮਹਿਲਾ ਪੰਜਵਾਂ।
ਰੇ ਮਨ ਮੇਰੇ
ਰੇ ਮਨ ਮੇਰੇ।
ਤੂੰ ਤਾ ਕੋ ਆਹੇ।
ਤੂੰ ਤਾ ਕੋ ਆਹੇ।
ਜਾ ਕੈ ਊਨਾ ਕਛਹੂ ਨਾਹੇ।
ਜਾ ਕੈ ਊਨਾ ਕਛੂ ਨਾਹੇ।
ਹਰ ਸਾ ਪ੍ਰੀਤਮ
ਹਰ ਸਾ ਪ੍ਰੀਤਮ।
ਕਰ ਮਨ ਮੀਤ।
ਕਰ ਮਨ ਮੀਤ।
ਪ੍ਰਾਨ ਆਧਾਰ।
ਪ੍ਰਾਨ ਆਧਾਰ।
ਰਾਖੋ ਸਦ ਚੀਤ।
ਰਾਖੋ ਸਦ ਚੀਤ।
ਰਹਾਉ।
ਰਹਾਉ।
ਰੇ ਮਨ ਮੇਰੇ
ਰੇ ਮਨ ਮੇਰੇ।
ਤੂੰ ਤਾ ਕੋ ਸੇਵ।
ਤੂੰ ਤਾ ਕੋ ਸੇਵ।
ਆਦ ਪੁਰਖ
ਆਦਿ ਪੁਰਖ।
ਅਪਰੰਪਰ ਦੇਵ।
ਅਪਰੰਪਰ ਦੇਵ।
ਤਿਸ ਉਪਰ ਮਨ ਕਰ ਤੂੰ ਆਸਾ।
ਤਿਸ ਉਪਰ। ਮਨ ਕਰ ਤੂੰ ਆਸਾ।
ਆਦ ਜੁਗਾਦ
ਆਦਿ ਜੁਗਾਦ।
ਜਾ ਕਾ ਪਰਵਾਸਾ।
ਜਾ ਕਾ ਪਰਵਾਸਾ।
ਜਾ ਕੀ ਪ੍ਰੀਤ
ਜਾ ਕੀ ਪ੍ਰੀਤ।
ਸਦਾ ਸੁਖ ਹੋਏ।
ਸਦਾ ਸੁਖ ਹੋਏ।
ਨਾਨਕ ਗਾਵੈ
ਨਾਨਕ ਗਾਵੈ।
ਗੁਰ ਮਿਲ ਸੋਏ।
ਗੁਰ ਮਿਲ ਸੋਏ।
ਗੌੜੀ ਮਹਿਲਾ ਪੰਜਵਾਂ।
ਗੌੜੀ। ਮਹਿਲਾ ਪੰਜਵਾਂ।
ਮੀਤ ਕਰੈ ਸੋਈ ਹਮ ਮਾਨਾ।
ਮੀਤ ਕਰੈ। ਸੋਈ ਹਮ ਮਾਨਾ।
ਮੀਤ ਕੇ ਕਰਤਬ
ਮੀਤ ਕੇ ਕਰਤਬ।
ਕੁਸ਼ਲ ਸਮਾਨਾ ਏਕਾ ਟੇਕ।
ਕੁਸ਼ਲ ਸਮਾਨਾ। ਏਕਾ ਟੇਕ।
ਮੇਰੇ ਮਨ ਚੀਤ।
ਮੇਰੇ ਮਨ ਚੀਤ।
ਜਿਸ ਕਿਛ ਕਰਨਾ ਸੋ ਹਮਰਾ ਮੀਤ।
ਜਿਸ ਕਿਛ ਕਰਨਾ। ਸੋ ਹਮਰਾ ਮੀਤ।
ਰਹਾਉ।
ਰਹਾਉ।
ਮੀਤ ਹਮਾਰਾ
ਮੀਤ ਹਮਾਰਾ।
ਵੇ ਪਰਵਾਹਾ।
ਪਰਵਾਹਾ।
ਗੁਰ ਕਿਰਪਾ ਤੇ
ਗੁਰ ਕਿਰਪਾ ਤੇ।
ਮੋਹਿ ਅਸਨਾਹਾ।
ਮੋਹਿ ਅਸਨਾਹਾ।
ਮੀਤ ਹਮਾਰਾ
ਮੀਤ ਹਮਾਰਾ।
ਅੰਤਰ ਜਾਮੀ ਸਮਰੱਥ ਪੁਰਖ
ਅੰਤਰ ਜਾਮੀ। ਸਮਰਥ ਪੁਰਖ।
ਪਾਰ ਬ੍ਰਹਮ ਸੁਆਮੀ।
ਪਾਰ ਬ੍ਰਹਮ ਸੁਆਮੀ।
ਹਮ ਦਾਸੇ ਤੁਮ ਠਾਕੁਰ ਮੇਰੇ।
ਹਮ ਦਾਸੇ। ਤੁਮ ਠਾਕੁਰ ਮੇਰੇ।
ਮਾਨ ਮਹਤ
ਮਾਨ ਮਹਤ।
ਨਾਨਕ
ਨਾਨਕ।
ਪ੍ਰਭ ਤੇਰੇ।
ਪ੍ਰਭ ਤੇਰੇ।
ਗੌੜੀ ਮਹਿਲਾ ਪੰਜਵਾਂ।
ਗੌੜੀ। ਮਹਿਲਾ ਪੰਜਵਾਂ।
ਜਾ ਕੋ
ਜਾ ਕੋ
ਤੁਮ ਭਏ ਸਮਰੱਥ ਅੰਗਾ।
ਤੁਮ ਭਏ ਸਮਰਥ ਅੰਗਾ।
ਤਾ ਕੋ
ਤਾ ਕੋ
ਕਛ ਨਾਹੀ ਕਾਲੰਗਾ।
ਕਛ ਨਾਹੀ ਕਾਲੰਗਾ।
ਮਾਧੋ ਜਾ ਕੋ ਹੈ ਆਸ ਤੁਮਾਰੀ।
ਮਾਧੋ। ਜਾ ਕੋ ਹੈ ਆਸ ਤੁਮਾਰੀ।
ਤਾ ਕੋ
ਤਾ ਕੋ
ਕਛ ਨਾਹੀ ਸੰਸਾਰੀ।
ਕਛ ਨਾਹੀ ਸੰਸਾਰੀ।
ਰਹਾਉ।
ਰਹਾਉ।
ਜਾ ਕੈ ਹਿਰਦੈ
ਜਾ ਕੈ ਹਿਰਦੈ
ਠਾਕੁਰ ਹੋਏ।
ਠਾਕੁਰ ਹੋਏ।
ਤਾ ਕੋ
ਤਾ ਕੋ
ਸੈਂਸਾ ਨਾਹੀ ਕੋਏ।
ਸੰਸਾ ਨਾਹੀ ਕੋਏ।
ਜਾ ਕੋ
ਜਾ ਕੋ
ਤੁਮ ਦੀਨੀ ਪ੍ਰਭ ਧੀਰ।
ਤੁਮ ਦੀਨੀ ਪ੍ਰਭ ਧੀਰ।
ਤਾ ਕੈ ਨਿਕਟ ਨ ਆਵੈ ਪੀਰ।
ਤਾ ਕੈ ਨਿਕਟ ਨ ਆਵੈ ਪੀਰ।
ਕਹੁ ਨਾਨਕ
ਕਹੁ ਨਾਨਕ
ਮੈਂ ਸੋ ਗੁਰ ਪਾਇਆ।
ਮੈਂ ਸੋ ਗੁਰ ਪਾਇਆ।
ਪਾਰ ਬ੍ਰਹਮ
ਪਾਰ ਬ੍ਰਹਮ
ਪੂਰਨ ਦੇਖਾਇਆ।
ਪੂਰਨ ਦੇਖਾਇਆ।
ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਦੁਰਲਭ ਦੇਹ ਪਾਈ ਵਡ ਭਾਗੀ।
ਦੁਰਲਭ ਦੇਹ ਪਾਈ ਵਡ ਭਾਗੀ।
ਹਾਂਜੀ, ਦੇਹ ਦਾ ਮਤਲਬ ਕੀ ਹੁੰਦਾ? ਦੇਹ
ਸ਼੍ਰੀ।
ਸਰੀਰ, ਸ਼ਾਬਾਸ਼। ਦੇਹ ਦਾ ਮਤਲਬ ਹੁੰਦਾ ਸਰੀਰ। ਦੁਰਲਭ ਕੀ ਹੁੰਦਾ? ਦੁਰਲਭ
ਬਹੁਤ ਸਾਰਾ।
ਨਹੀਂ।
ਜੀ, ਦੁਰਲਭ ਮਤਲਬ ਜਿਹਦੇ ਵਾਂਗੂ ਜੋੜਾ ਇੱਕ ਹੀ ਹੋਵੇ।
ਨਹੀਂ।
ਦੁਰਲਭ ਦਾ ਮਤਲਬ ਹੁੰਦਾ ਹੈ ਮੁਸ਼ਕਲ ਨਾਲ, ਠੀਕ ਹੈ। ਉਹ ਕਹਿੰਦੇ ਦੁਰਲਭ ਦੇਹ ਪਾਈ ਵਡਭਾਗੀ, ਕਹਿੰਦੇ ਜਿਹੜਾ ਤੈਨੂੰ ਮਨੁੱਖਾ ਸਰੀਰ ਹੈ ਨਾ, ਬੜੀ ਮੁਸ਼ਕਲ ਦੇ ਨਾਲ ਮਿਲਿਆ, ਠੀਕ ਹੈ। ਨਾਮ ਨਾ ਜਪੈ
ਨਾਮ ਨ ਜਪੈ
ਤੇ ਆਤਮ ਘਾਤੀ,
ਤੇ ਆਤਮ ਘਾਤੀ,
ਮਰ ਨਾ ਜਾਹੀ
ਮਰ ਨਾ ਜਾਹੇ ਜਾਹੀ।
ਜਾਹੀ। ਜਿਨਾ ਬਿਸਰਤ ਨਾਮ,
ਜਿਨਾ ਬਿਸਰਤ ਰਾਮ,
ਜਿਨਾ ਬਿਸਰਤ ਰਾਮ,
ਜਿਨਾ ਬਿਸਰਤ ਰਾਮ,
ਮਰ ਨਾ ਜਾਹੀ।
ਮਰ ਨਾ ਜਾਹੀ।
ਜਿਨਾ ਬਿਸਰਤ ਰਾਮ,
ਜਿਨਾ ਬਿਸਰਤ ਰਾਮ,
ਨਾਮ ਬਿਹੂਣ,
ਨਾਮ ਬਿਹੂਣ,
ਜੀਵਨ ਕੌਣ ਕਾਮ।
ਜੀਵਨ ਕੌਣ ਕਾਮ।
ਰਹਾਉ।
ਰਹਾਉ।
ਖਾਤ ਪੀਤ
ਖਾਤ ਪੀਤ,
ਖੇਲਤ ਹਸਤ
ਖੇਲਤ ਹਸਤ,
ਵਿਸਥਾਰ।
ਵਿਸਥਾਰ।
ਹਾਂਜੀ, ਖਾਤ ਦਾ ਮਤਲਬ ਕੀ ਹੁੰਦਾ ਹੈ? ਤੇ ਪੀਤ ਦਾ, ਖੇਲਤ ਦਾ ਤੇ ਹੱਸਦਾ, ਠੀਕ ਹੈ। ਕਵਣ ਅਰਥ
ਕਵਣ ਅਰਥ
ਮਿਰਤਕ ਸ਼ਿੰਗਾਰ।
ਮਿਰਤਕ ਸ਼ਿੰਗਾਰ।
ਮਿਰਤਕ ਕੀ ਹੁੰਦਾ ਹੈ? ਹਾਂ, ਮੁਰਦਾ, ਮਰਿਆ ਹੋਇਆ। ਜੋ ਨਾ ਸੁਨੈ
ਜੋ ਨਾ ਸੁਣੈ
ਜਸ ਪਰਮਾਨੰਦਾ,
ਜਸ ਪਰਮਾਨੰਦਾ,
ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ।
ਪਛ ਪੰਖੀ, ਤ੍ਰਿਗਦ ਜੋਨ ਤੇ ਮੰਦਾ।
ਹਾਂਜੀ, ਪਸ਼ ਦਾ ਮਤਲਬ
ਪਸ਼ੂ।
ਪਸ਼ੂ, ਹਾਂ, ਤੇ ਪੰਖੀ ਪੰਛੀ। ਕਹੋ ਨਾਨਕ
ਕਹੋ ਨਾਨਕ
ਗੁਰ ਮੰਤਰ ਦ੍ਰਿੜਾਇਆ,
ਗੁਰ ਮੰਤਰ ਦ੍ਰਿੜਾਇਆ,
ਕੇਵਲ ਨਾਮ
ਕੇਵਲ ਨਾਮ,
ਰਿੱਧ ਮਾਹੇ ਸਮਾਇਆ।
ਹਿਰਦ ਮਾਹਿ ਸਮਾਇਆ।
ਗੌੜੀ ਮਹਿਲਾ ਪੰਜਵਾਂ।
ਗਉੜੀ ਮਹਿਲਾ ਪੰਜਵਾਂ।
ਕਾਕੀ ਮਾਈ ਕਾਕੋ ਬਾਪ,
ਕਾਕੀ ਮਾਈ, ਕਾਕੋ ਬਾਪ,
ਨਾਮ ਤਾਰੀਕ
ਨਾਮ ਤਾਰੀਕ,
ਝੂਠੇ ਸਭ ਸਾਕ।
ਝੂਠੇ ਸਭ ਸਾਕ।
ਕਾਹੇ ਕੋ
ਕਾਹੇ ਕੋ
ਮੂਰਖ ਪਖਲਾਇਆ,
ਮੂਰਖ ਪਖਲਾਇਆ,
ਮਿਲ ਸੰਜੋਗ
ਮਿਲ ਸੰਜੋਗ,
ਹੁਕਮ ਤੂੰ ਆਇਆ।
ਹੁਕਮ ਤੂੰ ਆਇਆ।
ਰਹਾਉ।
ਰਹਾਉ।
ਏਕਾ ਮਾਟੀ ਏਕਾ ਜੋਤ,
ਏਕਾ ਮਾਟੀ, ਏਕਾ ਜੋਤ,
ਏਕੋ ਪਵਨ,
ਏਕੋ ਪਵਨ,
ਕਹਾ ਕੌਣ ਰੋਤ।
ਕਹਾ ਕੌਣ ਲੋਤ।
ਮੇਰਾ ਮੇਰਾ ਕਰ
ਮੇਰਾ ਮੇਰਾ ਘਰ।
ਬਿਲ ਲਾਹੀ ਮਰਨ ਹਾਰ,
ਇਲਾਹੀ ਮਰਨਹਾਰ।
ਇਹ ਜੀਅਰਾ ਨਾਹੀ।
ਇਹ ਜੀਅਰਾ ਨਾਹੀ।
ਕਹੋ ਨਾਨਕ
ਕਹੋ ਨਾਨਕ
ਗੁਰ ਖੋਲੇ ਕਪਾਟ,
ਗੁਰ ਖੋਲੇ ਕਪਾਟ।
ਮੁਕਤ ਭਏ ਬਿਨਸੇ ਭ੍ਰਮ ਥਾਟ।
ਮੁਕਤ ਭਏ ਬਿਨਸੇ ਭ੍ਰਮ ਥਾਟ।
ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਵੱਡੇ ਵੱਡੇ ਜੋ ਦੀਸੈ ਲੋਗ,
ਵੱਡੇ ਵੱਡੇ ਜੋ ਦੀਸੈ ਲੋਗ।
ਤਿਨ ਕੋ ਵਿਆਪੈ ਚਿੰਤਾ ਰੋਗ।
ਤਿਨ ਕੋ ਵਿਆਪੈ ਚਿੰਤਾ ਰੋਗ।
ਕੌਣ ਵੱਡਾ ਮਾਇਆ ਵਡਿਆਈ,
ਕੌਣ ਵੱਡਾ ਮਾਇਆ ਵਡਿਆਈ।
ਸੋ ਵੱਡਾ ਜਿਨ ਰਾਮ ਲਿਵ ਲਾਈ।
ਸੋ ਵੱਡਾ ਜਿਨ ਰਾਮ ਲਿਵ ਲਾਈ।
ਰਹਾਉ।
ਰਹਾਉ।
ਭੂਮੀਆਂ ਭੂਮ ਉਪਰ ਨਿਤ ਲੁਜੈ, ਛੋਡ ਚੱਲੈ ਤ੍ਰਿਸ਼ਨਾ ਨਹੀਂ ਬੁਝੈ।
ਭੂਮੀਆਂ ਭੂਮ ਉਪਰ ਨਿਤ ਲੁਜੈ। ਛੋੜ ਚਲੈ। ਤ੍ਰਿਸ਼ਨਾ ਨਹੀਂ ਬੁਝੈ।
ਕਹੋ ਨਾਨਕ
ਕਹੋ ਨਾਨਕ
ਇਹ ਤਤ ਵਿਚਾਰਾ,
ਇਹ ਤਤ ਵਿਚਾਰਾ।
ਬਿਨ ਹਰ ਭਜਨ
ਬਿਨ ਹਰ ਭਜਨ
ਨਾਹੀ ਛੁਟਕਾਰਾ।
ਨਾਹੀ ਛੁਟਕਾਰਾ।
ਵੱਡੇ ਵੱਡੇ ਜੋ ਦੀਸੈ ਲੋਗ, ਕਹਿੰਦੇ ਜਿਹੜੇ ਵੱਡੇ ਵੱਡੇ ਲੋਕ ਦਿਸਦੇ ਆ ਨਾ, ਵੱਡੇ ਵੱਡੇ ਮਤਲਬ ਜਿਹੜੇ ਜਿਨ੍ਹਾਂ ਕੋਲ ਬਹੁਤ ਧਨ ਹੈ, ਬੜਾ ਪੈਸਾ ਹਨਾ। ਕਹਿੰਦੇ ਤਿੰਨ ਕੋ ਵਿਆਪੈ ਚਿੰਤਾ ਰੋਗ, ਚਿੰਤਾ ਉਹਨਾਂ ਤੇ ਦਬਾਅ ਪਾਈ ਰੱਖਦੀ ਹੈ ਨਾ। ਜੇ ਬਹੁਤ ਧਨ ਹੈ ਤਾਂ ਵੀ ਚਿੰਤਾ ਹੈ, ਚੋਰ ਨਾ ਆ ਜਾਏ, ਸਾਂਭ ਸਾਂਭ ਕੇ ਰੱਖਣਾ, ਠੀਕ ਹੈ, ਤੇ ਰਾਖੀ ਰੱਖਣੀ, ਪਹਿਰੇਦਾਰ ਰੱਖਣਾ, ਸਾਰਾ ਦਿਨ ਨਿਗਰਾਨੀ ਕਰਨੀ ਤਾਂ ਵੀ, ਠੀਕ ਹੈ। ਇਸ ਕਰਕੇ ਉਹ ਕਹਿੰਦੇ ਕੌਣ ਵੱਡਾ ਮਾਇਆ ਵਡਿਆਈ। ਕਹਿੰਦੇ ਮਾਇਆ ਦੇ ਕਾਰਨ ਮਿਲੀ ਹੋਈ ਵਡਿਆਈ ਜਗਤ ਵਿੱਚ ਵੱਡੀ ਨਹੀਂ ਹੈ, ਮਾਇਆ ਕਰਕੇ ਬੰਦਾ ਵੱਡਾ ਨਹੀਂ ਹੈ। ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਕੌਣ ਹੈ? ਰੱਬ ਦੀਆਂ ਨਜ਼ਰਾਂ ਵਿੱਚ ਕੌਣ ਵੱਡਾ ਹੈ? ਜਿਹੜਾ ਰੱਬ ਦੇ ਨਾਮ ਨਾਲ ਜੁੜਿਆ ਹੋਇਆ, ਉਹ ਵੱਡਾ ਹੈ, ਠੀਕ ਹੈ। ਕਹਿੰਦੇ ਭੂਮੀਆਂ ਭੂਮ ਉੱਪਰ ਨਿਤ ਲੁਝੈ, ਜ਼ਮੀਨ ਦਾ ਮਾਲਕ, ਭੂਮੀ ਦਾ ਮਤਲਬ ਹੁੰਦਾ ਜ਼ਮੀਨ, ਠੀਕ ਹੈ। ਜ਼ਮੀਨ ਦਾ ਮਾਲਕ ਜ਼ਮੀਨ ਦੀ ਖਾਤਰ ਸਦਾ ਹੀ ਲੜਦਾ ਰਹਿੰਦਾ, ਠੀਕ ਹੈ, ਇਹ ਮੇਰੀ ਹੈ, ਮੇਰੀ ਹੈ। ਪਰ ਕਹਿੰਦੇ ਛੋੜ ਚੱਲੈ, ਜਦੋਂ ਤੁਰ ਜਾਂਦਾ ਹੈ, ਦੁਨੀਆ ਤੋਂ ਜਾਂਦਾ ਹੈ, ਸਭ ਕੁਝ ਇੱਥੇ ਰਹਿ ਜਾਂਦਾ ਹੈ, ਪਰ ਕਹਿੰਦੇ ਤ੍ਰਿਸ਼ਨਾ ਨਹੀਂ ਬੁਝੈ, ਉਹਦੇ ਅੰਦਰ ਦੀ ਤ੍ਰਿਸ਼ਨਾ ਨਹੀਂ ਮਿਟਦੀ। ਅੰਦਰ ਜਿਹੜਾ ਲਾਲਚ ਹੈ, ਪਿਆਰ ਹੈ ਨਾ, ਉਹ ਖਤਮ ਨਹੀਂ ਹੁੰਦਾ। ਮਰਨ ਲੱਗਿਆਂ ਵੀ ਐ ਮਨ ਵਿੱਚ ਆਉਂਦਾ ਵੀ ਸਾਰਾ ਕੁਝ ਛੱਡ ਚੱਲਿਆ ਆ, ਪਰ ਹੈ ਤਾਂ ਮੇਰਾ ਸੀਗਾ, ਠੀਕ ਹੈ। ਮਰਦੇ ਦਮ ਤੱਕ ਉਹ ਇਦਾਂ ਹੀ ਕਰਦਾ ਰਹਿੰਦਾ ਵੀ ਇਹ ਸਭ ਕੁਝ ਮੇਰਾ, ਇਹ ਸਭ ਕੁਝ ਮੇਰਾ, ਠੀਕ ਹੈ। ਪਰ ਲਾਸਟ ਵਿੱਚ ਕਿਹਾ ਬਿਨ ਹਰ ਭਜਨ ਨਾਹੀ ਛੁਟਕਾਰਾ, ਕਹਿੰਦੇ ਰੱਬ ਦੇ ਨਾਮ ਤੋਂ ਬਿਨਾਂ ਬਚਿਆ ਨਹੀਂ ਜਾ ਸਕਦਾ। ਗੌੜੀ ਮਹਿਲਾ ਪੰਜਵਾਂ, ਪੂਰਾ ਮਾਰਗ
ਗੌੜੀ ਮਹਿਲਾ ਪੰਜਵਾਂ। ਪੂਰਾ ਮਾਰਗ
ਪੂਰਾ ਇਸ਼ਨਾਨ,
ਪੂਰਾ ਇਸ਼ਨਾਨ
ਸਭ ਕਿਛ ਪੂਰਾ ਹਿਰਦੈ ਨਾਮ
ਸਭ ਕਿਛ ਪੂਰਾ ਹਿਰਦੈ ਨਾਮ
ਪੂਰ ਰਹੀ ਜਾ ਪੂਰੈ ਰਾਖੀ,
ਪੂਰ ਰਹੀ ਜਾ ਪੂਰੈ ਰਾਖੀ।
ਪਾਰ ਬ੍ਰਹਮ ਕੀ ਸ਼ਰਨ
ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ।
ਜਨ ਤਾਕੇ ਰਹਾਉ।
ਰਹਾਉ।
ਪੂਰਾ ਸੁਖ
ਪੂਰਾ ਸੁਖ
ਪੂਰਾ ਸੰਤੋਖ
ਪੂਰਾ ਸੰਤੋਖ
ਪੂਰਾ ਤਪ
ਪੂਰਾ ਤਪ
ਪੂਰਨ ਰਾਜ ਜੋਗ
ਪੂਰਨ ਰਾਜ ਜੋਗ।
ਹਰ ਕੈ ਮਾਰਗ
ਹਰ ਕੈ ਮਾਰਗ
ਪਤਿਤ ਪੁਨੀਤ
ਪਤਿਤ ਪੁਨੀਤ
ਪੂਰੀ ਸ਼ੋਭਾ ਪੂਰਾ ਲੋਕੀਕ
ਪੂਰੀ ਸ਼ੋਭਾ ਪੂਰਾ ਲੋਕੀਕ।
ਕਰਨਹਾਰ
ਕਰਨਹਾਰ
ਸਦ ਵਸੈ ਹਦੂਰਾ।
ਸਦ ਵਸੈ ਹਦੂਰਾ।
ਕਹੁ ਨਾਨਕ
ਕਹੋ ਨਾਨਕ
ਮੇਰਾ ਸਤਿਗੁਰ ਪੂਰਾ।
ਮੇਰਾ ਸਤਿਗੁਰ ਪੂਰਾ।
ਗੌੜੀ ਮਹਿਲਾ ਪੰਜਵਾਂ, ਸੰਤ ਕੀ ਧੂਰ
ਗੌੜੀ ਮਹਿਲਾ ਪੰਜਵਾਂ। ਸੰਤ ਕੀ ਧੂਰ
ਮਿਟੇ ਅਘ ਕੋਟ,
ਮਿਟੇ ਅਘ ਕੋਟ।
ਸੰਤ ਪ੍ਰਸਾਦ
ਸੰਤ ਪ੍ਰਸਾਦ
ਜਨਮ ਮਰਨ ਤੇ ਛੋਟ,
ਜਨਮ ਮਰਨ ਤੇ ਛੋਟ।
ਸੰਤ ਕਾ ਦਰਸ਼
ਸੰਤ ਕਾ ਦਰਸ਼
ਪੂਰਨ ਇਸ਼ਨਾਨ,
ਪੂਰਨ ਇਸ਼ਨਾਨ।
ਸੰਤ ਕਿਰਪਾ ਤੇ
ਸੰਤ ਕਿਰਪਾ ਤੇ
ਜਪੀਐ ਨਾਮ।
ਜਪੀਐ ਨਾਮ।
ਰਹਾਉ।
ਰਹਾਉ।
ਸੰਤ ਕੈ ਸੰਗ
ਸੰਤ ਕੇ ਸੰਗ
ਮਿਟਿਆ ਅਹੰਕਾਰ,
ਮਿਟਿਆ ਅਹੰਕਾਰ।
ਦ੍ਰਿਸ਼ਟ ਆਵੈ ਸਭ ਏਕੰਕਾਰ।
ਦ੍ਰਿਸ਼ਟ ਆਵੈ ਸਭ ਓੰਕਾਰ।
ਸੰਤ ਸੁਪ੍ਰਸੰਨ
ਸੰਤ ਸੁਪ੍ਰਸੰਨ।
ਆਏ ਵਸ ਪੰਚਾ।
ਆਏ ਵਸ ਪੰਚਾ।
ਅੰਮ੍ਰਿਤ ਨਾਮ
ਅੰਮ੍ਰਿਤ ਨਾਮ।
ਹਿਰਦੈ ਲੈ ਸੰਚਾ।
ਹਿਰਦੈ ਲੈ ਸੰਚਾ।
ਕਹੋ ਨਾਨਕ
ਕਹੋ ਨਾਨਕ।
ਜਾ ਕਾ ਪੂਰਾ ਕਰਮ।
ਜਾ ਕਾ ਪੂਰਾ ਕਰਮ।
ਤਿਸ ਭੇਟੇ ਸਾਧੂ ਕੇ ਚਰਨ।
ਤਿਸ ਭੇਟੇ। ਸਾਧੂ ਕੇ ਚਰਨ।
ਕਹੋ ਨਾਨਕ
ਕਹੋ ਨਾਨਕ।
ਜਾ ਕਾ ਪੂਰਾ ਕਰਮ।
ਜਾ ਕਾ ਪੂਰਾ ਕਰਮ।
ਤਿਸ ਭੇਟੇ ਸਾਧੂ ਕੇ ਚਰਨ।
ਤਿਸ ਭੇਟੇ। ਸਾਧੂ ਕੇ ਚਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।